नरेंद्र सिंह कपूर दी पुस्तक खिड़कियां وچوں रचना ज्ञान प्राप्ति مگروں బుਧ पग शू बनके प्रमण करल्या ਆਪਣੀ ਹਿੱਤੈ ਚੁੱਕੀ ਪਤਨੀ यशोद्रा ਦੇ ਦਵਾਰ ਤੇ ਆਏ ਅਤੇ ਕਿਹਾ यशोद्रा ਉਸ ਰਾਤ ਜਦੋਂ ਮੈਂ ਘਰੋਂ ਟੁਰਿਆ ਸੀ ਤੂੰ ਸੌ ਰਹੀ ਸੀ ਉਸ ਰਾਤੀ ਅਨ ਕਹੀ ਬਿਦਾ ਅੱਜ ਕੇ ਕਿ ਮੈਨੂੰ ਪੂਰਾ ਮੁਕਤ ਕਰਦੇ ਮੇਰੀਆਂ ਅੱਖਾਂ ਵਿੱਚ ਉਸ ਰਾਤ ਦੀ اٹਕੀ ਹੋਈ ਆਪਣੀ ਨੀਂਦਰ ਕੱਢ ਲੈ ਅਤੇ ਮੇਰਾ ਕਾਸਾ ਜਾਗ ਨਾਲ ਭਰਤੀ। ਯਸ਼ੋਧਰਾ ਨੇ ਝੁਕੀਆਂ ਅੱਖਾਂ ਨਾਲ ਕਿਹਾ। ਵਾਹ ਮਾਨਵ ਮੈਂ ਤਾਂ ਸੇ ਰਾਤਾਂ ਆਪਣੂ ਵਿਦਾ ਕਰ ਦਿੱਤਾ ਸੀ। ਮੈਂ ਉਦੋਂ ਜਾਗਦੀ ਸੀ। ਜਦੋਂ ਤੁਸੀਂ ਜਾਗਣ ਦੀ ਤਲਾਸ਼ ਵਿੱਚ ਘਰ ਤੇ ਆ ਗਏ ਸੀ। ਨਾਰੀ ਨੂੰ ਅਕਸਰ ਪਲਕਾਂ ਬੰਦ ਕਰਕੇ ਜਾਗਣਾ ਪੈਂਦਾ ਹੈ। ਉਸ ਰਾਤ ਤੇ ਮੇਰੀਆਂ ਬਾਹਾਂ ਵਿੱਚ ਰਾਹੁਲ ਸੋਰੀਆਸੀ ਜਿਤਨਾ ਚਿਰ ਮਾਂ ਦੀਆਂ ਬਾਹਾਂ ਵਿੱਚ ਬੱਚਾ ਹੁੰਦਾ ਹੈ ਉਹ ਜਾਗਦੀ ਰਹਿੰਦੀ ਹੈ ਆਪ ਉਸੇ ਰਾਤੋਂ ਮੁਕਤ ਜੋ ਮੁਕਤ ਹੋ ਚੁੱਕਾ ਹੈ ਉਸਨੂੰ ਕਿਵੇਂ ਮੁਕਤ ਕਰਾਂ ਮੈਂ ਗੌਤਮ ਨੂੰ ਹੀ ਵਿਦਾ ਕਰ ਸਕਦੀ ਹਾਂ ਮੈਂ ਬੁੱਧ ਨੂੰ ਕਿਵੇਂ ਵਿਦਾ ਕਰਾਂ ਅੱਜ ਤੁਸੀਂ ਮੇਰੇ ਤੋਂ ਵਿਦਾ ਹੋਣ ਲਈ ਨਹੀਂ ਆਏ ਆਪਣੇ ਆਪ ਵਿੱਚੋਂ ਮੈਨੂੰ ਵਿਦਾ ਕਰਨ ਲਈ ਆਏ ਹੋ ਬੁੱਧ ਭਿਕਸ਼ੂ ਬਣ ਕੇ ਆਇਆ ਸੀ ਭਿਕਸ਼ੂ ਨੂੰ ਭਿਕਸ਼ਾ ਜ਼ਰੂਰ ਦਿੱਤੀ ਜਾਂਦੀ ਹੈ। ਯਸ਼ੋਦਰਾ ਨੇ ਆਪਣੇ ਸਭ ਤੋਂ ਪਿਆਰੇ ਰਾਖਲ ਨੂੰ ਪਿਖਸ਼ਾ ਵਿੱਚ ਦੇ ਦਿੱਤਾ ਸੀ।